ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਾਂਗਰਸ ਨੇ ਲੰਮਾ ਸਮਾਂ ਦੇਸ਼ ਦੀ ਸੱਤਾ ਤੇ ਰਾਜ ਕੀਤਾ, ਯਾਨੀ ਕਿ ਦੇਸ਼ ਦੀ ਸੱਤਾ ਤੇ ਕਾਂਗਰਸ ਕਾਬਜ਼ ਰਹੀ। ਪਰ ਇੱਕ ਐਸਾ ਸਮਾਂ ਵੀ, ਇੱਕ ਐਸਾ ਦੌਰ ਵੀ ਆਇਆ ਜਿਸ ਤੋਂ ਬਾਅਦ ਕਾਂਗਰਸ ਜਿਹੜੀ ਕਿ ਉਹ ਬਿਲਕੁਲ ਪਿੱਛੇ ਚਲੀ ਗਈ ਔਰ ਭਾਜਪਾ ਜਿਹੜੀ ਕਿ ਲਗਾਤਾਰ ਪਿਛਲੇ ਦਸ ਸਾਲਾਂ ਤੋਂ ਦੇਸ਼ ਦੀ ਸੱਤਾ ਵਿੱਚ ਕਾਬਜ਼ ਹੈ ਔਰ ਭਾਜਪਾ ਨੇ ਕਾਂਗਰਸ ਮੁਕਤ ਭਾਰਤ ਦਾ ਨਾਅਰਾ ਵੀ ਦਿੱਤਾ ਸੀਗਾ। ਤਾਂ ਜੇ ਗੱਲ ਕਰ ਲਈਏ ਇਲੈਕਸ਼ਨਸ ਦੀ, ਤਾਂ ਇਲੈਕਸ਼ਨਸ ਮੋਡ ਲਗਾਤਾਰ ਭਖਦੇ ਪਏ ਨੇ ਤੇ ਅੱਜ ਇੱਕ ਸੌ ਦੋ ਸੀਟਾਂ ਤੇ ਮਤਦਾਨ ਵੀ ਹੋਇਆ। ਤਾਂ ਜੇ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਅੰਦਰ ਆਖਰੀ ਚਰਨ ਯਾਨੀ ਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ। ਪੰਜਾਬ ਦੀ ਰਾਜਨੀਤੀ ਕਿਸ ਕਦਰ ਕਿਹੜੇ ਪਾਸੇ ਜਾ ਰਹੀ ਹੈ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ Sanjeev Arora ਨੇ, ਜਿਹੜੇ ਕਿ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਨੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੀ ਚੈਨਲ ਤੇ ਸਰ।
ਨਮਸਕਾਰ ਜੀ ਸਿਕੰਦਰ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚੈਨਲ ਰਾਹੀਂ ਤੁਹਾਡੇ ਸਾਰੇ ਦੇਖਦੇ ਹੋਏ ਸਰੋਤਿਆਂ ਨੂੰ ਮੇਰਾ ਨਮਸਕਾਰ।
ਸੰਜੀਵ ਜੀ, ਇੱਕ ਸਮਾਂ ਸੀਗਾ ਜਦੋਂ ਕਾਂਗਰਸ ਜਿਹੜੀ ਕਿ ਬਹੁਤ ਜ਼ਿਆਦਾ ਹਾਈਪ ਤੇ ਸੀਗੀ, ਸੱਤਰ ਸਾਲ ਰਾਜ ਕੀਤਾ। ਉਸ ਤੋਂ ਬਾਅਦ ਕੀ ਕਾਰਨ ਹੋਇਆ ਜਿਹੜੀ ਕਿ ਕਾਂਗਰਸ ਜਿਹੜੀ ਕਿ ਉਹ ਥੱਲੇ ਬਿਖਰਾਵ ਵੱਲ ਤੁਰ ਪਈ?
ਸਿਕੰਦਰ ਜੀ, ਕਈ ਕਾਰਨ ਹੋ ਜਾਂਦੇ ਨੇ। ਜਿਸ ਵੇਲੇ ਲਗਾਤਾਰ ਬੰਦਾ ਰਾਜ ਕਰਦਾ ਹੈ, ਜਿਸ ਵੇਲੇ ਲਗਾਤਾਰ ਬੰਦਾ ਸੱਤਾ 'ਚ ਰਹਿੰਦਾ, ਪਾਵਰ 'ਚ ਰਹਿੰਦਾ, ਤੇ ਉਹਦੇ ਕੋਲੋਂ ਕਈ ਗਲਤੀਆਂ ਹੋ ਜਾਂਦੀਆਂ ਨੇ। ਲੇਕਿਨ ਅੱਛੀ ਗੱਲ ਇਹ ਹੁੰਦੀ ਹੈ, ਅੱਛੀ ਸੈਂਸ, ਅੱਛੀ ਪਾਰਟੀ ਦਾ, ਅੱਛੇ ਸੰਗਠਨ ਦਾ ਇਹ ਮਤਲਬ ਹੁੰਦਾ ਕਿ ਉਹ ਸਮੇਂ ਰਹਿੰਦੇ ਉਹਨੂੰ ਸੁਧਾਰ ਲੈਣ ਔਰ ਠੀਕ ਹੋ ਜਾਣ। ਸ ਕਾਂਗਰਸ ਕੋਲੋਂ ਕਈ ਗਲਤੀਆਂ ਹੋਈਆਂ ਨੇ ਨੈਸ਼ਨਲ ਲੈਵਲ 'ਤੇ, ਕਿ ਉਹਦੇ ਵਿੱਚ ਮਤਲਬ ਉਹਨਾਂ ਨੇ ਸਮੇਂ-ਸਮੇਂ 'ਤੇ ਸਾਡੇ ਕੋਲ ਥੋੜ੍ਹੀ ਜਿਹੀ ਲੈਕ ਆਫ ਲੀਡਰਸ਼ਿਪ ਰਹੀ ਅਤੇ ਉਹ ਕਰ ਨਹੀਂ ਸਕੇ ਉਹਨੂੰ ਪੂਰਾ। ਲੇਕਿਨ ਹੁਣ ਮੈਂ ਸਮਝਦਾ ਕਿ ਰਾਹੁਲ ਜੀ ਦੇ ਨੇਤਰਤਵ 'ਚ, ਸੋਨੀਆ ਜੀ ਦੇ ਨੇਤਰਤਵ 'ਚ ਔਰ ਸਾਡੇ ਮੱਲਿਕਾਅਰਜੁਨ ਖੜਗੇ ਜੀ ਦੇ ਨੇਤਰਤਵ 'ਚ ਕਾਂਗਰਸ ਦਿਨ ਰਾਤ ਜਿਹੜੀ ਹੈ ਉਹ ਪ੍ਰਯਾਸ ਕਰ ਰਹੀ ਹੈ, ਕੰਮ ਕਰ ਰਹੀ ਹੈ ਔਰ ਆਪਣੀ ਛਵੀ ਨੂੰ ਔਰ ਆਪਣੇ ਕੰਮਾਂ ਨੂੰ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਔਰ ਉਹਦੇ 'ਚੋਂ ਕਾਮਯਾਬ ਵੀ ਹੋ ਰਹੀ ਹੈ।
ਜਿਹੜਾ I N D I A ਗਠਬੰਧਨ ਬਣਿਆ, ਮਹਾਗਠਬੰਧਨ ਬਣਿਆ, ਕਿਆ ਸਮਝਦੇ ਹੋ ਇਸ ਵਾਰ ਉਹ ਜਿਹੜਾ ਕਿ ਵੱਡੀ ਚੁਣੌਤੀ ਜਿਹੜਾ ਕਿ ਪੇਸ਼ ਕਰ ਰਿਹਾ ਹੈ ਨਰਿੰਦਰ ਮੋਦੀ ਨੂੰ?
ਬਿਲਕੁਲ ਪੇਸ਼ ਕਰ ਰਿਹਾ ਜੀ, ਬਹੁਤ ਵੱਡੀ ਚੁਣੌਤੀ ਪੇਸ਼ ਕਰ ਰਿਹਾ ਔਰ ਇਸ ਗੱਲ ਨੂੰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਵੀ ਸਮਝਦੇ ਪਏ ਨੇ ਔਰ ਉਹ ਅੰਦਰੋਂ ਬਹੁਤ ਡਰੇ ਹੋਏ ਨੇ। ਲੇਕਿਨ ਜਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਲੋਕਤੰਤਰ ਦਾ ਕਤਲ ਹੋ ਰਿਹਾ, ਲੋਕਤੰਤਰ ਤੁਸੀਂ ਸੁਣਿਆ ਹੋਏਗਾ, ਪਹਿਲੋਂ ਹਿੰਦੁਸਤਾਨ ਨੂੰ ਸਭ ਤੋਂ ਵੱਡਾ ਲੋਕਤੰਤਰ ਦਾ ਮੰਦਰ ਕਿਹਾ ਜਾਂਦਾ ਸੀ, ਲੇਕਿਨ ਅੱਜ ਜਿਹੜਾ ਉਹ ਲੋਕਤੰਤਰ ਦਾ ਕਾਤਲ ਜਿਹੜਾ ਉਹ ਸਾਡਾ ਹਿੰਦੁਸਤਾਨ ਦਾ ਲੋਕਤੰਤਰ ਉਹ ਬਣ ਗਿਆ ਵਾ। ਸਿਰਫ ਇੱਥੇ ਈਡੀ ਔਰ ਧਰਮ ਧਰਮ ਦੇ ਨਾਂ 'ਤੇ, ਜਾਤ ਪਾਤ ਦੇ ਨਾਂ 'ਤੇ, ਬਿਖਰਾਵ ਦੇ ਨਾਂ 'ਤੇ, ਨਫ਼ਰਤ ਦੇ ਨਾਂ 'ਤੇ ਨਫ਼ਰਤ ਫੈਲਾਈ ਜਾ ਰਹੀ ਹੈ ਔਰ ਇੱਕ ਦੂਜੇ ਨੂੰ ਵੱਖਰਾ ਕਰਕੇ ਸਿਰਫ ਵੋਟਾਂ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਮੈਂ ਸਮਝਦਾ ਜਦੋਂ ਇਹ ਗੱਲਾਂ ਸਾਰੀਆਂ ਸਾਡੇ ਆਮ ਹਿੰਦੁਸਤਾਨੀ ਨੂੰ ਸਮਝ ਆ ਗਈਆਂ ਤੇ ਉਸ ਦਿਨ ਤੁਸੀਂ ਦੇਖ ਲੈਣਾ, ਫਿਰ ਅਸਲ ਜਿਹੜਾ ਰਾਮ ਰਾਜ ਹੈ ਉਹ ਉਸ ਦਿਨ ਸ਼ੁਰੂ ਹੋਏਗਾ ਔਰ ਉਸ ਦਿਨ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ।
ਤੁਸੀਂ ਕਿਹਾ ਵੀ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਪਰ ਲਗਾਤਾਰ ਜੇ ਦੇਸ਼ ਅੰਦਰ ਦੇਖ ਲਈਏ ਤੇ ਮੋਦੀ ਦਾ ਗ੍ਰਾਫ ਲਗਾਤਾਰ ਵੱਧ ਰਿਹਾ।
ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ, ਲੇਕਿਨ ਉਹ ਸਿਰਫ ਤੁਹਾਡੇ ਮੀਡੀਆ ਦੇ ਵਿੱਚ ਹੀ ਹੈ ਉਹਦਾ ਗ੍ਰਾਫ ਵੱਧ ਰਿਹਾ, ਅਦਰਵਾਈਜ਼ ਕੋਈ ਗ੍ਰਾਫ ਨਹੀਂ ਵੱਧ ਰਿਹਾ। ਔਰ ਸਿਕੰਦਰ ਜੀ, ਇੱਕ ਮੈਨੂੰ ਗੱਲ ਦੱਸੋ, ਗ੍ਰਾਫ ਵਧਣ ਵਧਣ ਨੂੰ ਕੀ ਕੀ ਸਮਝਦੇ ਹੋ? ਕੋਈ ਦੇਸ਼ ਵਾਸਤੇ ਕੁਝ ਕੀਤਾ ਹੋਵੇ, ਕੁਝ ਦੇਸ਼ ਵਾਸਤੇ ਕੋਈ ਕੁਰਬਾਨੀ ਕੀਤੀ ਹੋਵੇ, ਕੋਈ ਦੇਸ਼ ਦਾ ਕੋਈ ਅੱਛਾ ਕੰਮ ਕੀਤਾ ਹੋਵੇ। ਮੈਂ ਅਸੀਂ ਆਪ ਸਾਰੇ ਆਸਤਿਕ ਹਾਂ, ਅਸੀਂ ਭਗਵਾਨ ਰਾਮ ਨੂੰ ਮੰਨਦੇ ਹਾਂ, ਭਗਵਾਨ ਰਾਮ ਸਾਡੇ ਸਾਡੇ ਈਸ਼ਟ ਨੇ, ਲੇਕਿਨ ਮਾਫ ਕਰਨਾ, ਰਾਮ ਮੰਦਰ ਬਣਾ ਕੇ ਤੇ ਕਿਸੇ ਨੂੰ ਰੋਟੀ ਨਹੀਂ ਦਿੱਤੀ ਜਾ ਸਕਦੀ। ਸਿਰਫ ਲੋਕਾਂ ਦੀਆਂ ਆਸਥਾ ਨਾਲ ਖੇਲਿਆ ਜਾ ਸਕਦਾ ਔਰ ਉਹ ਖੇਲ ਰਹੇ ਨੇ। ਔਰ ਜਿਹੜੇ ਸਾਡੇ ਭੋਲੇ ਭਾਲੇ ਹਿੰਦੁਸਤਾਨੀ ਨੇ, ਉਹ ਇਸ ਗੱਲ ਦੇ ਵਿੱਚ ਉਹ ਮਤਲਬ ਚੱਕਰਵਿਊ 'ਚ ਫਸੇ ਹੋਏ ਨੇ ਔਰ ਉਹਨਾਂ ਨੂੰ ਨਿਕਲਣ ਦਾ ਅਜੇ ਚਾਰਾ ਨਹੀਂ ਮਿਲ ਰਿਹਾ। ਲੇਕਿਨ ਜਿਸ ਦਿਨ ਜਿਸ ਦਿਨ ਕਿਸੇ ਹਿੰਦੁਸਤਾਨੀ ਨੂੰ ਇਹ ਸਮਝ ਆ ਗਈ ਕਿ ਸਾਨੂੰ ਇਸ ਤਰ੍ਹਾਂ ਮਿਸਯੂਜ਼ ਕੀਤਾ ਜਾ ਰਿਹਾ, ਸਾਡਾ ਦੁਰਉਪਯੋਗ ਕੀਤਾ ਜਾ ਰਿਹਾ, ਉਸ ਦਿਨ ਇਹ ਦੇਸ਼ ਦੇ ਵਿੱਚ ਦੇਸ਼ ਦੀ ਨੁਹਾਰ ਬਦਲ ਜਾਏ।
ਮੈਂ ਤੁਹਾਨੂੰ ਇਸ ਕਰਕੇ ਗੱਲ ਆਖੀ ਸੀ ਕਿ ਕਿਉਂਕਿ ਦਸ ਸਾਲ ਹੋ ਗਏ ਲਗਾਤਾਰ ਕਾਬਜ਼ ਹੈ BJP ਸੱਤਾ ਤੇ, ਉਸ ਤੋਂ ਬਾਅਦ ਤਿੰਨ ਸੌ ਤੋਂ ਜ਼ਿਆਦਾ ਸੀਟਾਂ ਗਈਆਂ ਸੀ ਪਿਛਲੀ ਵਾਰ ਦੀ ਗੱਲ ਕਰੀਏ ਤਾਂ, ਹੁਣ ਤਾਂ ਉਹ ਚਾਰ ਸੌ ਤੋਂ ਜ਼ਿਆਦਾ ਦਾ ਪਾਰ ਦਾ ਅੰਕੜਾ ਗੱਲ ਆਖ ਰਹੇ ਨੇ।
ਚਲੋ ਕਹਿਣ ਦੀ ਗੱਲ ਨਹੀਂ, ਉਹ ਜੁਮਲੇਬਾਜ਼ੀ ਤੇ ਉਹਨਾਂ ਦਾ ਅਧਿਕਾਰ ਹੈ, ਜੁਮਲੇਬਾਜ਼ੀ ਉਹਨਾਂ ਦੀ ਆਦਤ ਵੀ ਹੈ। ਇਹ ਤਾਂ ਖੈਰ ਵਕਤ ਦੱਸੇਗਾ ਚਾਰ ਸੌ ਪਾਰ ਜਾਂ ਕੀ ਹੁੰਦਾ ਨਿਰੀ ਹਾਰ, ਲੇਕਿਨ ਕੋਈ ਇਹੋ ਜਿਹੀ ਗੱਲ ਨਹੀਂ ਹੈ। ਸਿਰਫ ਇਹ ਜੁਮਲੇਬਾਜ਼ੀ ਔਰ ਲੋਕਾਂ ਨੂੰ ਇਲਿਊਜ਼ਨ ਇਲਿਊਜ਼ਨ ਜਿਹੜਾ ਕ੍ਰੀਏਟ ਕੀਤਾ ਜਾ ਰਿਹਾ, ਭਰਮ ਕ੍ਰੀਏਟ ਕੀਤਾ ਜਾ ਰਿਹਾ, ਉਹ ਭਰਮ ਜਿਹੜਾ ਉਹ ਬਣਾ ਰਹੇ ਨੇ ਕਿ ਕਿਸੇ ਤਰੀਕੇ ਸਾਡੀ ਇਸ ਵਾਰੀ ਗੱਡੀ ਬਣ ਜਾਏ।
ਜੇ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਅੰਦਰ ਵੀ ਭਾਜਪਾ ਐਤਕੀ ਬੜੀ ਵੱਖਰੀ ਸਟ੍ਰੈਟਜੀ ਅਪਣਾ ਰਹੀ ਹੈ, ਚਾਰੇ ਖਾਨੇ ਚਿੱਤ ਕਰ ਰਹੀ ਹੈ। ਇਲੈਕਸ਼ਨ ਤੋਂ ਪਹਿਲਾਂ ਹੀ ਜਿਹੜੇ ਕਿ ਕਈ ਸਾਰੇ ਕਾਂਗਰਸੀ ਲੀਡਰ ਤੌਰ 'ਤੇ, ਕਈ ਸਾਰੇ ਆਮ ਆਦਮੀ ਪਾਰਟੀ ਦੇ, ਦੂਜੀਆਂ ਪਾਰਟੀ ਦੇ ਲੀਡਰ ਤੋੜ ਕੇ ਤੇ ਆਪਣੀ ਪਾਰਟੀ 'ਚ ਸ਼ਾਮਲ ਕਰਕੇ ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਜਾ ਰਹੀਆਂ।
ਦੇਖੋ, ਮੈਂ ਨਾ ਇਸ ਗੱਲ ਦੇ ਉੱਤੇ ਤੁਹਾਡਾ ਇੱਕ ਮਿੰਟ ਲਵਾਂਗਾ। ਮੈਂ ਹਿੰਦੁਸਤਾਨੀ ਹਾਂ, ਮੈਂ ਹਿੰਦੁਸਤਾਨ ਦੇ ਹਰ ਸੂਬੇ ਨੂੰ, ਹਰ ਵਰਗ ਨੂੰ, ਹਰ ਜਾਤ ਪਾਤ ਨੂੰ, ਹਰ ਧਰਮ ਨੂੰ ਪਿਆਰ ਕਰਦਾ, because ਮੈਂ ਇਨਸਾਨ ਹਾਂ, ਹਿੰਦੁਸਤਾਨੀ ਹਾਂ। ਸਭ ਤੋਂ ਵੱਡੀ ਮੇਰੀ ਇਹੋ ਹੀ ਪਹਿਚਾਣ ਹੈ, ਕਿਸੇ ਜਾਤ ਪਾਤ ਦੀ ਗੱਲ ਨਹੀਂ। ਲੇਕਿਨ ਜਿਹੜਾ ਪੰਜਾਬੀ ਹੈ ਨਾ, ਉਹਦੀ ਉਹਦੇ ਅੰਦਰ ਇੱਕ ਵੱਖਰੀ ਕੁੱਵਤ ਹੈ, ਵੱਖਰੀ ਉਹਦੀ ਸ਼ਾਨ ਵੱਖਰੀ ਹੈ, ਉਹਦੀ ਆਨ ਵੱਖਰੀ ਹੈ, ਉਹਦੀ ਸੋਚ ਵੱਖਰੀ ਹੈ। ਉਹ ਇਹਨਾਂ ਦੀਆਂ ਇਹ ਦਕੀਆਨੂਸੀ ਗੱਲਾਂ ਦੇ ਵਿੱਚ ਨਹੀਂ ਆਉਂਦਾ।
BJP ਵਾਲਿਆਂ ਦਾ ਜਿਹੜੀ ਜਿਹੜੀ ਫੂਟ ਡਾਲੋ ਰਾਜਨੀਤੀ ਕਰੋ, ਧਰਮ ਦੇ ਨਾਂ ਤੇ ਰਾਜਨੀਤੀ ਕਰੋ, ਹਿੰਦੂ ਨੂੰ ਸਿੱਖ ਨਾਲ, ਸਿੱਖ ਨੂੰ ਮੁਸਲਮਾਨ ਨਾਲ, ਮੁਸਲਮਾਨ ਨੂੰ ਈਸਾਈ ਨਾਲ ਲੜਾਉਣ ਦੀ ਰਾਜਨੀਤੀ ਹੈ, ਉਹ ਜਿਹੜਾ ਸਾਡਾ ਪੰਜਾਬੀ ਹੈ ਨਾ, ਉਹਦੇ ਉਹ ਗਲੇ 'ਚ ਨਹੀਂ ਉਤਰਦੀ। ਇਸ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਪੂਰੀ ਆਨ ਬਾਨ ਤੇ ਸ਼ਾਨ ਨਾਲ ਫਿਰ ਦੁਬਾਰਾ ਆ ਰਹੀ ਹੈ ਔਰ ਤੁਸੀਂ ਦੇਖਣਾ ਇੱਥੋਂ ਹੀ ਸਾਰੀ ਨੁਹਾਰ ਬਦਲ ਜਾਏਗੀ।
ਪਰ ਪੰਜਾਬ ਅੰਦਰ ਸਿਰਫ ਤੇਰਾਂ ਸੀਟਾਂ ਨੇ ਤੇ ਜ਼ਿਆਦਾ ਉਹਨਾਂ ਨੂੰ ਇਸ ਨਾਲ ਸਰੋਕਾਰ ਵੀ ਨਹੀਂ ਹੈ ਭਾਜਪਾ ਨੂੰ। ਭਾਜਪਾ ਜ਼ਿਆਦਾ ਵੱਡੀਆਂ ਸਟੇਟਾਂ 'ਤੇ ਜ਼ਿਆਦਾ ਤਵੱਜੋ ਦੇ ਰਹੀ ਹੈ।
ਨਹੀਂ ਨਹੀਂ, ਇਹ ਨਹੀਂ ਗੱਲ ਹੁੰਦੀ। ਸੀਟ ਜਿਹੜੀ ਹੈ ਇੱਕ ਵੀ ਹੈ, ਉਹ ਉਹ ਕੀ ਕਹਿੰਦੇ ਆ ਕਿ ਮਹੱਤਵਪੂਰਨ ਹੈ। ਜਿਸ ਤਰ੍ਹਾਂ ਤੁਸੀਂ ਕਿਸੇ ਸ਼ਾਇਰ ਨੇ ਕਿਹਾ ਕਿ एक ही उल्लू काफ़ी है ਚਮਨ ਕੋ ਉਜਾੜਨੇ ਕੇ ਲੀਏ, ਤੇ ਇਹ ਤੇਰਾਂ ਸੀਟਾਂ ਹੀ ਜਿਹੜੀਆਂ ਨੇ ਉਹ ਹਿੰਦੁਸਤਾਨ ਦੀਆਂ ਜਿਹੜੀਆਂ ਪੰਜ ਸੌ ਚਾਲੀ ਸੀਟਾਂ ਨੇ ਉਹਨਾਂ 'ਤੇ ਭਾਰੀ ਪੈਣਗੀਆਂ। ਤੁਸੀਂ ਦੇਖਣਾ ਇੱਥੋਂ ਦੀ ਹਵਾ ਜਿਹੜੀ ਹੈ ਉਹ ਅੱਗੇ ਜਾਣੀ ਹੈ ਔਰ ਬੜਾ ਪ੍ਰਭੂ ਨੇ ਕਿਰਪਾ ਕਰਨੀ ਹੈ ਔਰ ਸਭ ਠੀਕ ਹੋ ਜਾਣਾ, ਸਭ ਕੁਝ ਵਧੀਆ ਤਰੀਕੇ ਨਾਲ ਹੋਏਗਾ ਤੁਹਾਡੇ ਸਾਹਮਣੇ।
ਤੁਸੀਂ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ, ਤੁਹਾਡੀ ਕਿਤੇ ਡਿਊਟੀ ਲੱਗੀ, ਤੁਸੀਂ ਦੇਖਿਆ ਜਾ ਕੇ ਪੰਜਾਬ ਅੰਦਰ ਕੀ ਮਾਹੌਲ ਚੱਲ ਰਿਹਾ, ਕਾਂਗਰਸ ਦੇ ਪੱਖ 'ਚ ਚੱਲ ਰਿਹਾ?
ਬਹੁਤ ਮਾਹੌਲ ਚੱਲ ਰਿਹਾ ਜੀ। ਦੇਖੋ, ਜਿੱਥੋਂ ਤੱਕ ਸਾਡੀ ਪ੍ਰਦੇਸ਼ ਸਰਕਾਰ ਦਾ ਸਵਾਲ ਹੈ, ਉਹ ਸਰਕਾਰ ਸਾਡੀ ਬਿਲਕੁਲ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਹਰ ਪਾਸਿਓਂ ਫੇਲ ਹੋ ਚੁੱਕੀ ਹੈ। ਲਾਅ ਐਂਡ ਆਰਡਰ ਦਾ ਬਹੁਤ ਬੁਰਾ ਹਾਲ ਹੈ। ਇੱਥੇ ਗੈਂਗਸਟਰਵਾਦ, ਤਸਕਰਵਾਦ, ਅੱਤਵਾਦ, ਉਹ ਜਿਹੜਾ ਦੁਬਾਰਾ ਤੋਂ ਉਹ ਸਾਰੇ ਉਹ ਜਨਮ ਲੈ ਰਹੇ ਨੇ। ਔਰ ਖਾਸ ਕਰ ਦੇਖੋ ਤੁਸੀਂ, ਇਹ ਪੰਨੂ ਵਰਗਾ ਬੰਦਾ ਬਿਆਨ ਦੇ ਰਿਹਾ ਕਿ ਇੱਥੇ ਆ ਕੇ ਸਾਡੇ ਕੋਲ ਪੌਂਡ ਇਕੱਠੇ ਕੀਤੇ ਨੇ, ਸਾਡੇ ਕੋਲ ਡਾਲਰ ਇਕੱਠੇ ਕੀਤੇ ਨੇ। ਇਹ ਪੰਨੂ ਵਰਗਾ ਇੱਕ ਟੁੱਚਾ ਆਦਮੀ, ਇੱਕ ਇੱਕ ਸਮਾਜ ਦੇ ਉੱਤੇ ਨਾਸੂਰ ਜਿਹਨੂੰ ਕਹਿ ਸਕਦੇ ਹੋ ਤੁਸੀਂ, ਨਾਸੂਰ, ਇਹੋ ਜਿਹੇ ਆਦਮੀ ਨੂੰ ਤੇ ਮਤਲਬ ਮੈਂ ਸਮਝਦਾ ਕਿ ਅਗਰ ਸੌ ਮੌਤਾਂ ਵੀ ਮਾਰੀਆਂ ਜਾਣ ਉਹ ਵੀ ਘੱਟ ਹੈ। ਤੁਸੀਂ ਦੇਖੋ ਇਹ ਲੋਕ ਜਿਹੜੇ ਉਹ ਉਹ ਕਹਿੰਦਾ ਖਾਲਿਸਤਾਨ। ਮੇਰੇ ਨਾਲ ਕੋਈ ਮੇਰੇ ਦੋਸਤ ਗੱਲ ਕਰ ਰਹੇ ਸੀ, ਖਾਲਿਸਤਾਨ ਦਾ ਮਤਲਬ ਹੁੰਦਾ ਹੈ ਖਾਲਸ। ਉਹ ਤੇ ਆਪ ਖਾਲਸ ਨਹੀਂ ਗਾ, ਦਾੜ੍ਹੀ ਕੱਟੀ ਹੋਈ ਹੈ, ਕੇਸ ਕੱਟੇ ਨੇ, ਉਹ ਤੇ ਉਹਨੂੰ ਤੇ ਗੁਰੂ ਸਾਹਿਬਾਂ ਦੀ ਜਿਹੜੀ ਜਿਹੜਾ ਗੁਰੂ ਸਾਹਿਬਾਂ ਦਾ ਸੰਦੇਸ਼ ਹੈ ਉਹਦੇ ਬਾਰੇ ਨਹੀਂ ਪਤਾ, ਔਰ ਉਹ ਆਪਣੇ ਆਪ ਨੂੰ ਸਿੱਖ ਲੀਡਰ ਕਹਿੰਦਾ ਪਿਆ ਔਰ ਇਹ ਸਿੱਖਾਂ ਨੂੰ ਬਦਨਾਮ ਕਰ ਰਹੇ ਆ। ਇਹ ਜਿਹੜੇ ਗੈਂਗਸਟਰ ਨੇ, ਇਹ ਜਿਹੜੇ ਅੱਤਵਾਦੀ ਨੇ, ਇਹ ਜਿਹੜੇ ਇਸ ਤਰ੍ਹਾਂ ਦੇ ਵੱਖਵਾਦ ਗੱਲਾਂ ਕਰ ਰਹੇ ਨੇ ਔਰ ਜਿਹੜੇ ਸਾਡੇ ਤਸਕਰ ਨੇ, ਇਹ ਸਾਰਾ ਇੱਕ ਨੈਕਸਸ ਹੈ। ਇਹ ਸਾਰੀਆਂ ਡਰੱਗ ਮਨੀ ਔਰ ਆ ਫਿਰੌਤੀਆਂ ਦੂਜੀਆਂ ਤੀਜੀਆਂ, ਇਹ ਸਾਰੀਆਂ ਇਹ ਸਾਰੀਆਂ ਦੇਸ਼ ਨੂੰ ਤੋੜਨ ਦੇ ਵਿੱਚ ਵਿਭਾਜਨਕਾਰੀ ਜਿਹੜੀ ਧਵੰਸਕਾਰੀ ਨੀਤੀਆਂ ਨੇ, ਉਹਨਾਂ ਦੇ ਵਿੱਚ ਸਾਰੇ ਇਹਨਾਂ ਦੇ ਪੈਸੇ ਜਿਹੜੇ ਉਹ ਸ਼ਾਮਲ ਹੁੰਦੇ।
ਤੇ ਪੰਜਾਬ ਦਾ ਮਾਹੌਲ ਫਿਰ ਕਿਸ ਤਰ੍ਹਾਂ ਸਹੀ ਲੀਹਾਂ ਤੇ ਆਏਗਾ?
ਪੰਜਾਬ ਦਾ ਮਾਹੌਲ ਬਿਲਕੁਲ ਸਹੀ ਲੀਹਾਂ ਤੇ ਆਏਗਾ ਜੀ। ਤੁਸੀਂ ਦੇਖੋ ਕਾਂਗਰਸ ਸਰਕਾਰ ਬਣੇਗੀ ਔਰ ਜਿਸ ਤਰ੍ਹਾਂ ਅੱਗੇ ਬੇਅੰਤ ਸਿੰਘ ਨੇ, ਕੇ ਪੀ ਐਸ ਗਿੱਲ ਨੇ ਪੰਜਾਬ ਦਾ ਮਾਹੌਲ ਸਹੀ ਲੀਹਾਂ ਤੇ ਲਿਆਂਦਾ ਸੀ, ਉਸ ਤਰ੍ਹਾਂ ਹੀ ਦੁਬਾਰਾ ਫੇਰ ਪ੍ਰਦੇਸ਼ ਕਾਂਗਰਸ ਕਮੇਟੀ ਔਰ ਜਿਹੜੀ ਕਾਂਗਰਸ ਦੀ ਸਰਕਾਰ ਹੈ ਉਹ ਫੇਰ ਇਹਨੂੰ ਠੀਕ ਕਰੇਗੀ।
ਤੁਸੀਂ ਸਵਰਗੀ ਬੇਅੰਤ ਸਿੰਘ ਦੀ ਗੱਲ ਕੀਤੀ, ਉਹਨਾਂ ਦੇ ਜਿਹੜੇ ਪੋਤਰ ਨੇ ਰਵਨੀਤ ਸਿੰਘ ਬਿੱਟੂ, ਉਹ ਕਾਂਗਰਸ ਛੱਡ ਕੇ ਤੇ BJP ਦਾ ਪੱਲਾ ਫੜ ਚੁੱਕੇ ਨੇ।
ਮੈਂ ਨਹੀਂ ਸਮਝਦਾ। ਦੇਖੋ, ਬੇਸ਼ਰਮੀ ਕਿਸੇ ਵੀ ਆਦਮੀ ਵਾਸਤੇ ਕੁਛ ਵੀ ਹੋ ਸਕਦੀ ਹੈ। ਅਗਰ ਕਿਸੇ ਨੇ ਇੱਜ਼ਤ ਨਾਲ ਜੀਣਾ ਹੋਵੇ ਤੇ ਉਹਦੀ ਹੋਰ ਕਿਸੇ ਬਹੁਤ ਵੱਡੇ ਆਪਣਾ ਸਰਦਾਰ ਨੇ ਕਿਹਾ, ਸੈਨਾਪਤੀ ਨੇ, ਸ਼ੂਰਵੀਰ ਨੇ ਕਿਹਾ ਕਿ ਭੇੜ ਕੀ ਤਰ੍ਹਾਂ ਸੌ ਦਿਨ ਵੀ ਜੀਣਾ ਬੇਕਾਰ ਹੈ, ਸ਼ੇਰ ਕੀ ਤਰ੍ਹਾਂ ਇੱਕ ਦਿਨ ਵੀ ਜੀਣਾ ਜੀਣਾ ਹੈ। ਇਹ ਕੀ ਹੋਇਆ? ਉਹਦੇ ਫਾਦਰ ਨੇ, ਉਹਦੇ ਦਾਦੇ ਨੇ ਇੰਨੀ ਕੁਰਬਾਨੀ ਦਿੱਤੀ, ਇੰਨਾ ਇਤਿਹਾਸ, ਤੇ ਚੰਦ ਟੁਕੜਿਆਂ ਦੀ ਖਾਤਰ ਉਹ ਔਰ ਚੰਦ ਚੀਜ਼ਾਂ ਦੀ ਲਾਲਚ ਦੀ ਖਾਤਰ ਉਹ ਬੰਦਾ ਆਪਣਾ ਵਿਚਾਰ ਬਦਲ ਗਿਆ। ਔਰ ਮੈਂ ਦਾਅਵੇ ਨਾਲ ਕਹਿੰਦਾ ਤੁਹਾਨੂੰ, ਗਰੰਟੀ ਨਾਲ ਕਹਿੰਦਾ ਕਿ ਅਗਰ ਰਵਨੀਤ ਸਿੰਘ ਬਿੱਟੂ ਉੱਥੋਂ ਇਲੈਕਸ਼ਨ ਜਿੱਤੇਗਾ ਤੇ ਅਸੀਂ ਕੌ- ਅਸੀਂ ਸਿਆਸਤ ਛੱਡ ਦਾਂਗੇ। ਉਹ ਹੰਡਰਡ ਵਨ ਪਰਸੈਂਟ ਉੱਥੋਂ ਇਲੈਕਸ਼ਨ ਹਾਰੇਗਾ ਔਰ ਜ਼ਮਾਨਤ ਜ਼ਬਤ ਹੋਏਗੀ ਉਹਦੀ।
ਤਾਂ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ 'ਚ ਕਿਸ ਤਰ੍ਹਾਂ ਦਾ ਮਾਹੌਲ ਰਹਿਣ ਵਾਲਾ? ਇੱਕ ਪਾਸੇ ਕਾਂਗਰਸ ਦੇ ਮੌਜੂਦਾ ਸਾਂਸਦ ਗੁਰਜੀਤ ਸਿੰਘ ਔਜਲਾ ਨੂੰ ਟਿਕਟ ਮਿਲੀ, ਦੂਜੇ ਪਾਸੇ ਭਾਜਪਾ ਦੇ ਤਰਨਜੀਤ ਸਿੰਘ ਸੰਧੂ ਵੀ ਲਗਾਤਾਰ ਪ੍ਰਚਾਰ ਕਰ ਰਹੇ ਨੇ। ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਉਮੀਦਵਾਰ ਬਣਾਇਆ ਤੇ ਇੱਕ ਅਨਿਲ ਜੋਸ਼ੀ ਨੇ ਜਿਹੜੇ ਸਾਬਕਾ ਮੰਤਰੀ ਨੇ। ਕਿਸ ਤਰ੍ਹਾਂ ਦੇਖਦੇ ਹੋ ਟੱਕਰ, ਕਿਸ ਤਰ੍ਹਾਂ ਦੇਖਦੇ ਹੋ?
ਵੈਸੇ ਮੈਂ ਦੇਖਿਆ ਜਾਵੇ ਤੇ ਮੇਰੇ ਹਿਸਾਬ ਨਾਲ ਤੇ ਟੱਕਰ ਹੈ ਹੀ ਨਹੀਂ, because ਜਿਹੜੇ ਤਰਨਜੀਤ ਸਿੰਘ ਜੀ ਨੇ, ਸੰਧੂ ਸਾਹਿਬ, ਉਹ ਖੈਰ ਬਾਹਰੋਂ ਆਏ ਨੇ, ਅਫਸਰ ਆਦਮੀ ਨੇ।
ਦੁਸ਼ਮਣ ਨੂੰ ਕਦੀ ਕਮਜ਼ੋਰ ਸ਼ਾਇਦ ਨਹੀਂ ਸਮਝਣਾ ਚਾਹੀਦਾ।
ਨਾ ਸਮਝਣ, ਲੇਕਿਨ ਮੈਂ ਤੇ ਤੁਹਾਨੂੰ ਜੋ ਸਥਿ- ਸਥਿਤੀ ਹੈ, ਜੋ ਸਿਚੁਏਸ਼ਨ ਹੈ, ਜੋ ਸੱਚਾਈ ਹੈ, ਜੋ ਰਿਐਲਿਟੀ ਹੈ, ਗਰਾਊਂਡ ਰਿਐਲਿਟੀ ਹੈ, ਮੈਂ ਤਾਂ ਤੁਹਾਨੂੰ ਉਹਦੇ ਨਾਲ ਅਵਗਤ ਕਰਵਾ ਰਿਹਾ।
ਪਰ ਇੱਕ ਮਹੀਨਾ ਲਗਾਤਾਰ ਲੇਟ ਟਿਕਟ ਮਿਲੀ ਹੈ ਤੇ ਇੱਕ ਮਹੀਨਾ ਪਹਿਲੇ ਪ੍ਰਚਾਰ ਸ਼ੁਰੂ ਕਰਤਾ ਦੂਜੀਆਂ ਪਾਰਟੀਆਂ ਨੇ।
ਨਹੀਂ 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 ਸਾਨੂੰ ਪ੍ਰਚਾਰ ਕਰਦੇ ਸੱਤ ਸਾਲ ਹੋ ਗਏ। ਗੁਰਜੀਤ ਸਿੰਘ ਔਜਲਾ ਜਿਸ ਦਿਨ ਇਹ ਮੈਂਬਰ ਪਾਰਲੀਮੈਂਟ ਬਣਿਆ ਸੀਗਾ, ਉਸੇ ਦਿਨ ਤੋਂ ਉਹਨੇ ਲੋਕਾਂ ਦੀ ਸੇਵਾ ਲਈ ਉਹ ਹਾਜ਼ਰ ਸੀ ਔਰ ਅੱਜ ਤੱਕ ਟਿਲ ਉਸੇ ਤਰ੍ਹਾਂ। ਸਾਨੂੰ ਇਹ ਨਹੀਂ ਹੈ ਕਿ ਅਸੀਂ ਆਹ ਮਹੀਨਾ ਹੀ ਕੰਮ ਕਰਨਾ ਤੇ ਉਸ ਤੋਂ ਬਾਅਦ ਖਤਮ ਹੋ ਜਾਣੀ ਗੱਲ। ਉਹਨੇ ਤੇ ਜਦੋਂ ਦਾ ਉਹ ਬਣਿਆ ਹੋਇਆ, ਉਦੋਂ ਦਾ ਹੀ ਉਹਨੇ ਅਲਖ ਜਗਾਈ ਹੈ ਸੇਵਾ ਦੀ ਔਰ ਉਹ ਅਲਖ ਅੱਜ ਤੱਕ ਜਗ ਰਹੀ ਹੈ, ਉਸੇ ਤਰ੍ਹਾਂ ਹੀ ਕੰਮ ਕਰ ਰਿਹਾ। ਜਿੱਥੋਂ ਤੱਕ ਤੁਸੀਂ ਗੱਲ ਕਰ ਰਹੇ ਹੋ ਅ, ਮਾਨਯੋਗ ਸਾਡੇ ਧਾਲੀਵਾਲ ਮੰਤਰੀ ਸਾਹਿਬ ਦੀ, ਤੇ ਉਹ ਉਹਨਾਂ ਦੇ ਆਪਣੇ ਹੀ ਐਮ ਐਲ ਏ ਉਹਨਾਂ ਦੀ ਸਟੇਜ ਤੇ ਖੜੇ ਹੋ ਕੇ ਕਹਿ ਦਿੰਦੇ ਨੇ ਕਿ ਸਾਡੇ ਇੱਥੇ ਅ, ਇਹਨਾਂ ਦੇ ਖਾਸ ਆਦਮੀ ਜਿਹੜੇ ਉਹ ਨਸ਼ਾ ਵੇਚ ਰਹੇ ਨੇ, ਇਹਨਾਂ ਦੇ ਖਾਸ ਆਦਮੀ ਜਿਹੜੇ ਉਹ ਰੰਗਦਾਰੀ ਲੈ ਰਹੇ ਨੇ, ਇਹਨਾਂ ਦੇ ਖਾਸ ਆਦਮੀ ਜਿਹੜੇ ਉਹ ਗੈਂਗਸਟਰ ਚਲਾ ਰਹੇ ਨੇ। ਉਹਨਾਂ ਦੇ ਐਮ ਐਲ ਏ ਉਹ ਕਹਿ ਦਿੰਦੇ ਨੇ। ਉਸ ਤੋਂ ਬਾਅਦ ਮੈਂ ਹੋਰ ਕੀ ਕਹਿ ਸਕਦਾ?
ਪਰ ਉਹਨਾਂ ਦੇ ਇਸੇ ਐਮ ਐਲ ਏ ਨੇ ਇਹ ਵੀ ਕਿਹਾ ਸੀਗਾ ਵੀ ਸਭ ਤੋਂ ਵੱਡੀ ਲੀਡ ਵੀ ਜਿਹੜੀ ਕਿ ਨਾਰਥ ਤੋਂ ਦੇਵਾਂਗੇ।
ਤੁਸੀਂ ਗੱਲ ਨੂੰ ਵੀ ਸਮਝਿਆ ਕਰੋ। ਤੁਸੀਂ ਕਿਸੇ ਨੂੰ ਬਿਲਕੁਲ ਹੀ ਨੰਗਾ ਕਰਨਾ ਚਾਹੁੰਦੇ ਹੋ। ਅਗਲਾ ਗੱਲਾਂ ਗੱਲਾਂ 'ਚ ਤੁਹਾਨੂੰ ਸਮਝਾਉਂਦਾ, ਤੁਸੀਂ ਤੇ ਆਪ ਸਮਝਦਾਰੀ ਚਾਹੀਦੀ ਤੁਹਾਨੂੰ।
ਨਹੀਂ ਨਹੀਂ, ਪਰ ਉਹਨਾਂ ਨੇ ਇਹ ਵੀ ਐਲਾਨ ਕੀਤਾ ਸੀ ਨਾ ਵੀ ਸਭ ਤੋਂ ਵੱਡੀ ਲੀਡ ਵੀ ਜਿਹੜੀ ਇੱਥੋਂ ਦੇਵਾਂਗੇ।
ਨਹੀਂ ਨਹੀਂ, ਚਲੋ ਉਹ ਤਾਂ ਕਹਿਣ ਦੀ ਗੱਲ ਆ। ਤੁਸੀਂ ਬਿਲਕੁਲ ਉਲਟੇ ਮਤਲਬ ਕੱਢੋ।
ਉਲਟਾ ਉਲਟੇ ਮਤਲਬ ਕੱਢੇ ਜਾਣੇ ਇਸ ਚੀਜ਼ ਦੇ।
ਤੁਸੀਂ ਸੋਚੋ, ਤੁਸੀਂ ਸਿਆਣੇ ਸਮਝਦਾਰ ਆਦਮੀ ਹੋ, ਇਹਦਾ ਇਹੋ ਜਿਹਾ ਤਾਂ ਕੋਈ।
ਅੰਮ੍ਰਿਤਸਰ ਅੰਮ੍ਰਿਤਸਰ ਵਿੱਚ ਸੱਤ ਸੀਟਾਂ ਤੇ ਇਸ ਟਾਈਮ ਆਮ ਆਦਮੀ ਪਾਰਟੀ ਕਾਬਜ਼, ਇੱਕ ਤੇ ਕਾਂਗਰਸ ਹੈ ਤੇ ਇੱਕ ਤੇ ਅਕਾਲੀ ਹੈ। ਕਿਸ ਤਰ੍ਹਾਂ ਕਾਂਗਰਸ ਦੀ ਗੱਡੀ ਚੱਲੇਗੀ?
ਨਹੀਂ, ਇਹ ਉਹ ਜਿਹੜੀ ਤੁਸੀਂ ਪਿਛਲੀਆਂ ਸੀਟਾਂ ਦੀ ਗੱਲ ਕਰਦੇ ਹੋ, ਉਹ ਤੇ ਇੱਕ ਵਾਵ ਰੌਲਾ ਸੀ। ਉਹ ਤੇ ਲੋਕ ਅੱਜ ਵੀ ਪਛਤਾ ਰਹੇ ਆ ਕੀ ਕੀ ਕਰ ਰਹੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਐਮ ਐਲ ਏ ਕੌਣ ਹੈ, ਔਰ ਐਮ ਐਲ ਏ ਨੂੰ ਇਹ ਨਹੀਂ ਪਤਾ ਕਿ ਮੇਰਾ ਕੰਮ ਕੀ ਹੈ, ਮੈਂ ਕਿਸ ਤਰ੍ਹਾਂ ਲੋਕਾਂ ਦੇ ਕੰਮ ਕਰਨੇ ਆ ਨਾ।
ਉਹ ਕਲੀਨ ਸਵੀਪ ਦੀ ਗੱਲ ਆਖ ਰਹੀ ਆਮ ਆਦਮੀ ਪਾਰਟੀ, ਤੇਰਾਂ ਜ਼ੀਰੋ ਨਾਲ ਕਲੀਨ ਸਵੀਪ ਕਰਾਂਗੇ ਪੰਜਾਬ ਅੰਦਰ।
ਮੈਂ ਕਿਹਾ ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ, ਕਲੀਨ ਸਵੀਪ ਇਹਨਾਂ ਦੀ ਹੋ ਜਾਣੀ ਹੈ, ਆਮ ਆਦਮੀ ਪਾਰਟੀ ਦੀ ਕਲੀਨ ਸਵੀਪ ਹੋ ਜਾਣੀ ਹੈ, ਹੋਰ ਕਿਸੇ ਦੀ ਕਲੀਨ ਸਵੀਪ ਨਹੀਂ ਹੋਣੀ। ਜੋ ਇੱਥੇ ਗੁੰਡਾਗਰਦੀ ਦਾ ਹਾਲ ਹੈ, ਜੋ ਇੱਥੇ ਦਹਿਸ਼ਤਗਰਦੀ ਦਾ ਹਾਲ ਹੈ, ਜੋ ਗੈਂਗਸਟਰਾਂ ਨੇ ਜਿਸ ਤਰ੍ਹਾਂ ਫੋਨ ਆਉਂਦੇ ਲੋਕਾਂ ਨੂੰ, ਜੋ ਅੱਤਵਾਦ ਦਾ ਹਾਲ ਹੈ, ਅੱਤਵਾਦ ਤੇ ਦੁਬਾਰਾ ਜਨਮ ਲੈ ਰਿਹਾ ਅੱਤਵਾਦ। ਮੈਂ ਮੈਂ ਅੱਤਵਾਦ ਪੀੜਤ ਪਰਿਵਾਰ ਨਾਲ ਸੰਬੰਧਿਤ ਹਾਂ। ਮੈਂ ਅੱਤਵਾਦ ਨੂੰ ਆਪਣੇ ਪਿੰਡੇ ਤੇ ਹੰਢਾਇਆ, ਮੈਂ ਅੱਤਵਾਦ ਨਾਲ ਲੜਿਆ ਵਾਂ, ਔਰ ਮੈਨੂੰ ਪਤਾ ਹੈ ਸਾਨੂੰ ਇਸ ਵੇਲੇ ਕਿਹੜੀ ਕਿਹੜੀਆਂ ਮੁਸ਼ਕਲਾਂ ਤੋਂ ਗੁਜ਼ਰਨਾ ਪਿਆ ਜਾ ਰਿਹਾ। ਲੇਕਿਨ ਇਹ ਤੁਸੀਂ ਕੀ ਸਮਝਦੇ ਹੋ ਇਹਨਾਂ ਨੂੰ? ਇਹ ਚੰਦ ਚੰਦ ਦਿਨਾਂ ਦੀ ਖੇਡ ਹੈ, ਸਭ ਖਤਮ ਹੋਏਗਾ।
ਪਰ ਵਿਰੋਧੀ ਧਿਰ ਤੋਂ ਤਾਂ ਤੁਸੀਂ ਦੁਸ਼ਮਣ ਤੋਂ ਤਾਂ ਬੰਦਾ ਬਚ ਜਾਂਦਾ, ਆਪਣੇ ਤੋਂ ਕਿਸ ਤਰ੍ਹਾਂ ਬਚਿਆ ਜਾਵੇਗਾ? ਕਿਉਂਕਿ ਕੁਝ ਐਸੇ ਜਿਹੜੇ ਕਿ ਗੁੱਟ ਬਣੇ ਹੋਏ ਨੇ ਜਿਹੜੇ ਕਿ ਕਹਿੰਦੇ ਸੀ ਕਿ ਪਹਿਲੇ ਕਿ ਇਹਨੂੰ ਔਜਲੇ ਨੂੰ ਟਿਕਟ ਨਾ ਮਿਲੇ, ਹੁਣ ਮਿਲੇ ਤੇ ਉਹਨਾਂ ਨੂੰ ਨਾਰਾਜ਼ਗੀ ਕਿਸ ਤਰ੍ਹਾਂ ਦੂਰ ਕੀਤੀ ਜਾਊਗੀ, ਕਿਸ ਤਰ੍ਹਾਂ ਨਾਲ ਚਲਿਆ ਜਾਵੇਗਾ ਲੈ ਕੇ?
ਬਿਲਕੁਲ ਚੱਲਿਆ ਜਾਏਗਾ ਜੀ। ਦੇਖੋ, ਪਤਾ ਕੀ ਹੈ, ਜਿੱਥੇ ਕੁਛ ਜਿੱਥੇ ਮਤਲਬ ਦਾਣਾ ਸੁੱਟਿਆ ਹੋਵੇ ਨਾ, ਉੱਥੇ ਚਾਰ ਚਿੜੀਆਂ, ਚਾਰ ਕਬੂਤਰ, ਚਾਰ ਤੋਤੇ ਆਉਂਦੇ ਆ, ਉਹ ਇੱਕ ਦੂਜੇ ਨਾਲ ਕਿਸੇ ਵੇਲੇ ਚੁੰਝ ਚੁੰਝ ਹਰੀ ਕਰ ਲੈਂਦੇ ਆ। ਲੇਕਿਨ ਜਿੱਥੇ ਦਾਣਾ ਹੀ ਨਾ ਹੋਵੇ, ਜਦੋਂ ਪਤਾ ਵੀ ਕਾਂਗਰਸ ਦੇ ਪੱਲੇ ਹੀ ਕੁਛ ਨਹੀਂ, ਫਿਰ ਤੇ ਕਿਸੇ ਨੇ ਲੜਨਾ ਹੀ ਨਹੀਂ ਸੀ। ਲੇਕਿਨ ਸਭ ਨੂੰ ਪਤਾ ਹੈ ਵੀ ਕਾਂਗਰਸ ਦੀ ਸੀਟ ਜਿੱਤੀ ਹੋਈ ਹੈ, ਇੱਥੋਂ ਜਿੱਤ ਕੇ ਐਮਪੀ ਬਣਨਾ, ਇੱਥੋਂ ਜਿੱਤ ਕੇ ਲੋਕਾਂ ਦੀ ਸੇਵਾ ਕਰਨੀ, delhi ਜਾਣਾ ਵਾ। ਇਸ ਕਰਕੇ ਉਹ ਚਲੋ ਥੋੜ੍ਹੀ ਬਹੁਤੀ ਖਿੱਚੋਤਾਣ ਹੋ ਗਈ ਸੀ। ਖੈਰ, ਉਹ ਹਾਈ ਕਮਾਂਡ ਦੀ ਡਿਊਟੀ ਹੈ, ਉਹਨਾਂ ਨੇ ਕੁਛ ਮੁਕਾ ਦਿੱਤੀ ਹੈ, ਕੁਛ ਸਮਝੋ ਮੁੱਕ ਜਾਏਗੀ। ਇੱਕ ਤਰ੍ਹਾਂ ਦੀ ਸਮ ਇੱਕ ਤਰ੍ਹਾਂ ਦੀ ਖਤਮ ਹੈ, ਨੱਬੇ ਪਰਸੈਂਟ ਖਤਮ ਹੋ ਚੁੱਕੀ ਹੈ ਗੱਲ। ਕੋਈ ਨਹੀਂ, ਸਾਰੇ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਐਮ ਐਲ ਏ ਕੀ ਸਰਕਾਰੀਆ ਸਾਹਿਬ, ਬਲੌਰੀਆ ਜੀ, ਸੋਨੀ ਸਾਹਿਬ ਦੇ ਉਸ ਦਿਨ ਵੀ ਨਾਲ ਸੀਗੇ, ਡਾਕਟਰ ਸਾਹਿਬ ਨਾਲ ਸੀਗੇ, ਦੱਤੀ ਜੀ ਨਾਲ ਸੀ, ਮੈਂ ਸੀਗੇ, ਸਾਰੇ ਸੀਗੇ ਅਸੀਂ, ਅਤੇ ਬਾਕੀ ਵੀ ਜਿਹੜੇ ਦੋ ਤਿੰਨ ਨੇ, ਇਹ ਸਾਰਿਆਂ ਨੇ ਉਸੇ ਤਰ੍ਹਾਂ ਹੀ ਨਾਲ ਤੁਰਨਾ ਔਰ ਪੂਰੀ ਜ਼ੋਰ ਸ਼ੋਰ ਨਾਲ ਕਾਂਗਰਸ ਦੀ ਮਦਦ ਕਰਨੀ ਹੈ ਔਰ ਕਾਂਗਰਸ ਦੀ ਕੰਪੇਨਿੰਗ ਕਰਨੀ ਹੈ ਔਰ ਕਾਂਗਰਸ ਦੇ ਕੈਂਡੀਡੇਟ ਨੂੰ ਪੂਰੇ ਵੱਧ ਚੜ੍ਹ ਕੇ ਜਿਤਾਉਣਾ ਵਾ।
ਪੰਜਾਬ ਅੰਦਰ ਕਿ ਪੰਜਾਬ ਦੇ ਲੋਕੀ, ਪੰਜਾਬ ਵਾਸੀ ਜਿਹੜੇ ਨੇ ਪੰਜਾਬੀ, ਉਹ ਕਾਂਗਰਸ ਤੇ ਆਪ ਵਿਸ਼ਵਾਸ ਜਤਾਉਣਗੇ?
ਬਿਲਕੁਲ ਜੀ, ਇੱਕ ਸੌ ਇੱਕ ਪਰਸੈਂਟ ਕਾਂਗਰਸ ਤੇ ਵਿਸ਼ਵਾਸ ਜਤਾਉਣਗੇ ਔਰ ਪੂਰੀ ਤਰ੍ਹਾਂ ਵਿਸ਼ਵਾਸ ਜਤਾਉਣਗੇ, ਔਰ ਕਾਂਗਰਸ ਵੀ ਉਹਨਾਂ ਦੇ ਵਿਸ਼ਵਾਸ ਤੇ ਪੂਰਾ ਖਰਾ ਉਤਰੇਗੀ।
Thank you sir, ਮਿਹਰਬਾਨੀ। ਇਹ ਨੇ Sanjeev Arora ਜਿਹੜੇ ਕਿ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਨੇ, ਹਰ ਗੱਲ ਦਾ ਜਵਾਬ ਬੜੀ ਬੇਬਾਕੀ ਨਾਲ ਦਿੰਦੇ ਨੇ। ਔਰ ਉਹਨਾਂ ਨੇ ਇਹ ਵੀ ਆਖਿਆ ਵੀ ਹੁਣ ਦੇਸ਼ ਅੰਦਰ ਜਿਹੜਾ ਕਿ ਮੋਦੀ ਦੀ ਸੱਤਾ ਜਾਣ ਵਾਲੀ ਹੈ, ਕਿਉਂਕਿ ਮੋਦੀ ਨੇ ਦਸ ਸਾਲ ਅੰਦਰ ਲੋਕਤੰਤਰ ਦਾ ਘਾਣ ਕੀਤਾ। ਦੂਜੇ ਪਾਸੇ ਪੰਜਾਬ ਅੰਦਰ ਉਹਨਾਂ ਨੇ ਆਖਿਆ ਵੀ ਕਾਂਗਰਸ ਦੀ ਸਥਿਤੀ ਬਹੁਤ ਬਿਹਤਰ ਹੈ ਤੇ ਇਸ ਵਾਰ ਪੰਜਾਬ ਤੇ ਪੰਜਾਬ ਦੇ ਲੋਕ ਨੇ ਜਿਹੜੇ ਕਿ ਉਹ ਕਾਂਗਰਸ ਦੇ ਹੱਕ ਵਿੱਚ ਹੀ ਫਤਵਾ ਦੇਣਗੇ। ਤੇ ਜਿੱਥੋਂ ਤੱਕ ਗੱਲ ਕਰ ਲਈਏ ਅੰਮ੍ਰਿਤਸਰ ਲੋਕ ਸਭਾ ਸੀਟ ਦੀ, ਤਾਂ ਜਿਹੜੀ ਨਾਰਾਜ਼ਗੀਆਂ ਨੇ ਉਹ ਗਲਵੱਕੜੀਆਂ ਵਿੱਚ ਤਬਦੀਲ ਹੋ ਚੁੱਕੀਆਂ ਨੇ ਤੇ ਔਜਲਾ ਵੀ ਜਿਹੜੇ ਕਿ ਉਹ ਵੱਡੇ ਮਾਰਜਨ ਨਾਲ ਜਿੱਤ ਦਰਜ ਕਰਨਗੇ, ਅਜਿਹਾ ਦਾਅਵਾ ਜਿਹੜਾ ਕਿ Sanjeev Arora ਜਿਹੜੇ ਕਿ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਨੇ ਉਹਨਾਂ ਵੱਲੋਂ ਕੀਤਾ ਜਾ ਰਿਹਾ। ਖੈਰ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ ਕਿਸ ਦੇ ਮੱਥੇ ਤੇ ਜਿੱਤ ਦਾ ਨਿਸ਼ਾਨ ਆਉਂਦਾ ਤਾਂ ਕਿਸ ਨੂੰ ਹਾਰ ਨਸੀਬ ਹੁੰਦੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।